ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਇੱਕ ਵੱਖਰੇ ਟਰੈਕਟਰ ਦਿਖਾਉਣ ਲੱਗੇ ਹਾਂ ਆਮ ਨਾਲੋਂ। ਪੰਜਾਬ ਨੰਬਰ ਟਰੈਕਟਰ ਹੈ, ਬਠਿੰਡਾ ਨੰਬਰ, ਪੰਜਾਹ ਪਚੱਤਰ ਈ, ਪਚੱਤਰ ਐਚ ਪੀ ਵਾਲਾ, ਕੰਪਨੀ ਏਸੀ, ਨਵੇਂ ਟਾਇਰਾਂ 'ਚ ਟਰੈਕਟਰ, ਨਾਨ ਸੀਆਰਡੀ ਇੰਜਨ ਹੈ ਜੀ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਟਰੈਕਟਰ ਤਾਂ ਆਪਾਂ ਨੰਬਰ ਸਕਰੀਨ ਤੇ ਪਾ ਦਾਂਗੇ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ, ਪਿਓਰ ਮਾਈਕੋ ਪੰਪ 'ਚ, ਮਾਈਕੋ ਪੰਪ 'ਚ ਟਰੈਕਟਰ ਹੈ, ਕਿਉਂਕਿ ਇਹ ਟਰੈਕਟਰ ਹੁਣ ਸੀਆਰਡੀ ਇੰਜਨ 'ਚ ਆਉਣ ਲੱਗ ਗਏ। ਪਲੇਟਾਂ ਚਾਰ ਅੱਗੇ ਵੇਟ ਵਾਲੀਆਂ ਲੱਗੀਆਂ ਹੋਈਆਂ ਨੇ, ਹੈਵੀ ਪਲੇਟ ਪੰਜਾਹ ਕਿਲੋ ਵਾਲੀ, ਦੋ ਕੁਇੰਟਲ ਵੇਟ ਅੱਗੇ ਲੱਗਿਆ ਹੋਇਆ ਹੈਗਾ। ਟਰੈਕਟਰ ਪੂਰਾ ਫੁੱਲ ਚੰਗਾ ਹੈਗਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਾਂ ਇਹ ਪਟਿਆਲਾ ਟਰੈਕਟਰ ਮਾਰਕੀਟ, ਜਿਹੜੀ ਕਬਾੜ ਮਾਰਕੀਟ ਬੋਲਦੇ ਨੇ, ਉੱਥੇ ਖੜ੍ਹੇ ਆ। ਕਬਾੜ ਮਾਰਕੀਟ 'ਚ ਟਰੈਕਟਰ ਆ ਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਪ੍ਰੀਤਮ ਜੀ ਦਾ ਟਰੈਕਟਰ ਇਹ, ਪ੍ਰੀਤਮ ਇਹ ਪੁਰਾਣੇ ਟਰੈਕਟਰਾਂ ਦਾ ਕੰਮ ਕਰਦੇ ਆ। ਕੰਪਨੀ ਵਾਲਾ ਏਸੀ ਆ, ਦੇਖੋ ਉੱਪਰ ਕਨੈਸਰ ਉੱਤੇ ਲੱਗਿਆ ਹੋਇਆ ਆਹ, ਕੈਮਰਾ ਲੱਗਿਆ ਹੋਇਆ ਪਿੱਛੇ, ਸਕਰੀਨ ਸਕਰੂਨ ਲੱਗੀ ਹੋਈ ਹੈ, ਸਾਰਾ ਕੁਝ ਚਾਲੂ ਹੈ, ਬਿਲਕੁਲ ਨਵਾਂ ਟਰੈਕਟਰ, ਦੋ ਹਜ਼ਾਰ ਤੇ ਇੱਕੀ ਮਾਡਲ। ਰੇਟ ਬਾਈ ਆਪ ਦੱਸਣਗੇ। ਫੋਨ ਤੁਹਾਨੂੰ ਇਹਨਾਂ ਦਾ ਫੋਨ ਨੰਬਰ ਸਕਰੀਨ ਤੇ ਪਾ ਦਾਂਗੇ। ਬਸ ਜਿਹੇ ਜੀ ਕਾਰ 'ਚ ਬਹਿ ਗਏ ਤੇ ਟਰੈਕਟਰ ਤੇ ਕੀ ਬਹਿ ਗਏ, ਜਮਾਂ ਨਵਾਂ ਟਰੈਕਟਰ ਹੈ। ਦੇਖੋ ਡੈਕ ਡੁੱਕ ਲੱਗਿਆ ਹੋਇਆ, ਸਨਰੂਫ ਵਾਲਾ ਟਰੈਕਟਰ ਹੈਗਾ, ਡੈਕ ਡੁੱਕ ਚਾਲੂ ਹੈ, ਸਕਰੀਨ ਲੱਗੀ ਹੋਈ ਹੈ ਅੱਗੇ, ਸਾਰੇ ਫੰਕਸ਼ਨ ਚਾਲੀ ਆ ਚਾਲੂ ਹੈ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ। ਰੇਟ ਦਾ ਤੁਸੀਂ ਬਾਈ ਦਾ ਨੰਬਰ ਆਪਾਂ ਉੱਪਰ ਪਾ ਦਿਆਂਗੇ, ਉਸੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਹੈਗਾ ਗਾ ਬਵੰਜਾ ਦਸ, ਇਹ ਵੀ ਏਸੀ ਕੈਬਨ ਟਰੈਕਟਰ ਹੈਗਾ। ਟਾਇਰ ਟੂਰ ਇਹਦੇ ਵੀ ਚੰਗੇ ਹੈਗੇ। ਟਰੈਕਟਰ ਦੇਖ ਲਓ, ਗੇਅਰ ਪ੍ਰੋ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ, ਕੰਪਨੀ ਵਾਲਾ ਏਸੀ ਫਿਟਿੰਗ ਹੈਗੀ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਇੱਕੀ ਮਾਡਲ ਟਰੈਕਟਰ ਹੀ ਇਹ ਹੈ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਤੇਈ ਮਾਡਲ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ, ਫੋਰ ਵੀਲ ਡਰਾਈਵ 'ਚ ਹੈ, ਕੰਪਨੀ ਏਸੀ ਲੱਗਿਆ ਹੋਇਆ ਹੈਗਾ। ਇਹ ਵੀ ਟਰੈਕਟਰ ਪੂਰਾ ਫੁੱਲ ਚੰਗਾ ਹੈਗਾ। ਦੋਨੇ ਟਰੈਕਟਰਾਂ ਦਾ ਰੇਟ ਤੁਸੀਂ ਬਾਈ ਪ੍ਰੀਤਮ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਾਰੀ ਗੱਲਬਾਤ ਤੁਹਾਨੂੰ ਇਹ ਦੱਸ ਦੇਣਗੇ। ਕੋਈ ਵੀ ਟਰੈਕਟਰ, ਇਹਨਾਂ ਟਰੈਕਟਰ ਤੇ ਜੇ ਕਿਸੇ ਭਰਾਵਾਂ ਨੇ ਲੋਨ ਕਰਾ ਕੇ ਲੈਣਾ ਹੋਵੇ ਤਾਂ ਲੋਨ ਕਰਾ ਕੇ ਵੀ ਲੈ ਸਕਦੇ ਹੋ। ਜੋ ਆਹ ਤਾਂ ਜਿਹੜਾ ਫੀਮ ਹੈ, ਜਿਹੜਾ ਪੰਜਾਹ ਪਚੱਤਰ ਈ, ਮੈਨੂੰ ਲੱਗਦਾ ਪੂਰੇ ਪੰਜਾਬ 'ਚ ਮਾਈਕੋ ਪੰਪ 'ਚ ਬਾਈ ਕੋਲੇ ਟਰੈਕਟਰ ਖੜ੍ਹਾ। ਇਹ ਦੁਕਾਨ ਨੰਬਰ ਇਹਨਾਂ ਦਾ ਹੈਗਾ ਇੱਕ ਸੌ ਪੰਜਾਹ, ਕਬਾੜ ਮਾਰਕੀਟ ਪਟਿਆਲਾ। ਟਰੈਕਟਰ ਜਿਹੜਾ ਐਡਰੈਸ ਤੁਹਾਨੂੰ ਦੱਸਤਾ, ਬਾਕੀ ਫੋਨ ਨੰਬਰ ਸਕਰੀਨ ਦੇ ਉੱਤੇ ਪਾ ਦਾਂਗੇ। ਇਹਨਾਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਜਾਣਕਾਰੀ ਬਾਈ ਨਾਲ ਸੰਪਰਕ ਕਰਕੇ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ ਤੇ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਅਪਡੇਟਸ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।